Shiromani Akali Dal ਦੇ ਸੀਨੀਅਰ ਆਗੂ ਅਤੇ ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਘੱਟੋ-ਘੱਟ ਸਮਰਥਨ ਮੁੱਲ ਯਾਨੀ ਐਮਐਸਪੀ ਕਾਨੂੰਨੀ ਗਰੰਟੀ ਬਣਾਉਣ ਸਮੇਤ ਕਿਸਾਨਾਂ ਦੀਆਂ ਮੰਗਾਂ ਮੰਨਣ, ਤਾਂ ਜੋ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਈ ਜਾ ਸਕੇ, ਜੋ ਪਿਛਲੇ 21 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹਨ। ਇਹ ਗੰਭੀਰ ਮੁੱਦਾ ਹੈ। ਉਹਨਾਂ ਕਿਹਾ ਕਿ ਇਹ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਸੁਪਰੀਮ ਕੋਰਟ ਵੱਲੋਂ ਸੂਬਾ ਅਤੇ ਕੇਂਦਰ ਸਰਕਾਰ ਦੋਵਾਂ ਨੂੰ ਡੱਲੇਵਾਲ ਨੂੰ ਮਰਨ ਵਰਤ ਖਤਮ ਕਰਨ ਲਈ ਰਾਜੀ ਕਰਨ ਦੀ ਹਦਾਇਤ ਦੇਣ ਦੇ ਬਾਵਜੂਦ ਕੇਂਦਰ ਸਰਕਾਰ ਨੇ ਇੱਕ ਜੂਨੀਅਰ ਅਧਿਕਾਰੀ ਦੀ ਡਿਊਟੀ ਲਗਾ ਦਿੱਤੀ, ਜੋ ਕੋਈ ਵੀ ਪੇਸ਼ਕਸ਼ ਨਹੀਂ ਕਰ ਸਕਦਾ। ਉਹ ਸਿਰਫ ਇਹ ਕਹਿ ਕੇ ਮੁੜ ਗਿਆ ਕਿ ਉਹ ਕਿਸਾਨਾਂ ਦਾ ਵਿਚਾਰ ਜਾਣਨ ਲਈ ਆਇਆ ਸੀ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਨਾਜ਼ੁਕ ਹਾਲਤ ਦਾ ਮੁੱਦਾ ਚੁੱਕਦਿਆਂ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਪ੍ਰਧਾਨ ਮੰਤਰੀ ਨੇ 4 ਸਾਲ ਪਹਿਲਾਂ ਤਿੰਨ ਖੇਤੀ ਕਾਨੂੰਨ ਰੱਦ ਕਰਨ ਸਮੇਂ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਦੀਆਂ ਸਾਰੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਇੱਕ ਕਮੇਟੀ ਗਠਿਤ ਕਰਨ ਦਾ ਵਾਅਦਾ ਕੀਤਾ ਗਿਆ ਸੀ, ਜੋ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਤੇ ਵਿਚਾਰ ਕਰੇਗੀ। ਸਰਕਾਰ ਨੂੰ ਆਪਣੀ ਗੱਲ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ।
ਮੈਡਮ, ਮੈਂ ਆਗੂ ਜਗਜੀਤ ਡੱਲੇਵਾਲ ਦਾ ਇਸ਼ੂ ਰੇਜ਼ ਕਰਨਾ ਚਾਹੁੰਦੀ, ਜਿਹੜੇ ਪਿਛਲੇ 21 ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹੋਏ ਨੇ ਬਾਰਡਰ 'ਚ ਕਿਸਾਨਾਂ ਦੀ ਮੰਗਾਂ ਮੰਗਵਾਉਣ ਵਾਸਤੇ। ਲੇਕਿਨ ਅਫਸੋਸ ਦੀ ਗੱਲ ਹੈ ਕਿ ਇਨ੍ਹੀਂ 21 ਦਿਨਾਂ ਵਿੱਚ ਕਿਸੇ ਸਰਕਾਰ ਨੇ ਉਹਨਾਂ ਤਾਈਂ ਜਾ ਕੇ ਪਹੁੰਚ ਨਹੀਂ ਕੀਤੀ। ਅੱਜ ਉਹਨਾਂ ਦਾ ਜੀਵਨ ਦੀ ਅੰਤ ਦਾ ਸਮਾਂ ਆਂਦੇ, ਇੰਨਾ ਸੀਰੀਅਸ ਇਸ਼ੂ ਹੈਗਾ। ਸੁਪਰੀਮ ਕੋਰਟ ਦੇ ਆਰਡਰ ਦੇ ਰਾਹੀਂ ਹੀ ਕੇਂਦਰ ਸਰਕਾਰ ਨੇ ਇੱਕ ਛੋਟਾ ਅਫਸਰ ਭੇਜਿਆ, ਉਹ ਵੀ ਗੱਲਬਾਤ ਕਰਨ ਵਾਸਤੇ।
नहीं सदस्य, विषय जो आपने दिया है उस विषय पर बोलिए।
जी मैडम, यही इशू दिया था मैंने। ये सबसे ज़रूरी इशू है ਕਿ 4 ਸਾਲ ਪਹਿਲੇ ਕਿਸਾਨਾਂ ਨੂੰ ਕਿਹਾ ਗਿਆ ਸੀ ਤੁਹਾਡੀ ਮੰਗਾਂ ਮਨਾਈਆਂ ਜਾਣਗੀਆਂ, ਜਦ ਕਾਲੇ ਕਾਨੂੰਨ ਵਾਪਸ ਕੀਤੇ ਗਏ, ਪ੍ਰਧਾਨ ਮੰਤਰੀ ਜੀ ਨੇ ਕਿਹਾ। ਲੇਕਿਨ 4 ਸਾਲ ਬਾਅਦ ਅੱਜ ਤਾਈਂ ਉਹ ਮੰਗਾਂ ਨਹੀਂ ਮਨਾਈਆਂ ਗਈਆਂ ਨੇ।
आपने जो विषय दिया था आप उस पर बोलिए प्लीज।
ਜੇ ਕਿਸਾਨ ਆ ਕੇ ਇੱਥੇ ਦੱਸਣਾ ਚਾਹੁੰਦੇ ਆ ਤੇ ਉਹਨਾਂ ਨੂੰ ਆਣਾ ਨਹੀਂ ਦਿੱਤਾ ਜਾ ਰਿਹਾ ਹੈਗਾ, ਜਿਹਦੇ ਕਰਕੇ 21 ਦਿਨਾਂ ਤੋਂ ਮਰਨ ਵਰਤ 'ਚ ਬੈਠੇ ਨੇ।
माननीय सदस्य श्री चंद्रशेखर जी,
ਉਹਨਾਂ ਦੀ ਸਿਹਤ ਬਹੁਤ ਗੰਭੀਰ ਹੋ ਗਈ ਹੈ। ਮੈਂ ਤੁਹਾਡੇ ਰਾਹੀਂ ਸਰਕਾਰ ਨੂੰ ਬੇਨਤੀ ਕਰਦੀ ਹਾਂ ਕਿ ਕਿਸਾਨ, 700 ਕਿਸਾਨ ਸ਼ਹੀਦ ਹੋ ਚੁੱਕੇ ਨੇ।
माननीय सदस्य श्री चंद्रशेखर जी।
ਇੱਕ ਕਿਸਾਨ ਦੀ ਜਾਨ ਤੁਸੀਂ ਬਚਾ ਸਕਦੇ ਹੋ, ਉਹਨਾਂ ਦੀ ਮੰਗਾਂ ਪੂਰੀ ਕਰਕੇ ਇਸ ਕਿਸਾਨ ਦੀ ਜਾਨ ਬਚਾ ਲਓ।
ਸਰਦੀ ਆਪਣਾ ਰੰਗ ਵਿਖਾਉਣ ਲੱਗ ਪਈ ਹੈ ਤੇ ਘੱਟੋ-ਘੱਟ ਤਾਪਮਾਨ 4 ਡਿਗਰੀ ਤੱਕ ਪਹੁੰਚ ਗਿਆ ਹੈ, ਜਿਸ ਕਾਰਨ ਦੁਪਹਿਰ ਵੇਲੇ ਵੀ ਠੰਡ ਮਹਿਸੂਸ ਹੋਣੀ ਸ਼ੁਰੂ ਹੋ ਗਈ ਹੈ। ਪਿਛਲੇ ਕਈ ਦਿਨਾਂ ਤੋਂ ਪਹਾੜਾਂ ਵਿੱਚ ਹੋ ਰਹੀ ਬਰਫ਼ਬਾਰੀ ਦਾ ਅਸਰ ਮੈਦਾਨੀ ਇਲਾਕਿਆਂ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਅਗਲੇ 2 ਤੋਂ 3 ਦਿਨਾਂ ਤੱਕ ਧੁੰਦ ਦਾ ਕਹਿਰ ਵਧੇਗਾ, ਜਿਸ ਕਾਰਨ ਦੁਪਹਿਰ ਸਮੇਂ ਠੰਡ ਵਿੱਚ ਵਾਧਾ ਹੋਵੇਗਾ। ਮਾਹਿਰਾਂ ਦਾ ਕਹਿਣਾ ਹੈ ਕਿ ਇਸ ਹਫ਼ਤੇ ਧੁੰਦ ਦਾ ਪ੍ਰਭਾਵ ਪਵੇਗਾ, ਸ਼ਹਿਰਾਂ ਤੇ ਵੀ ਧੁੰਦ ਦਾ ਪ੍ਰਭਾਵ ਵਧੇਗਾ ਅਤੇ ਜਨਜੀਵਨ ਪ੍ਰਭਾਵਿਤ ਹੋਵੇਗਾ। ਇਸ ਦੇ ਨਾਲ ਹੀ ਆਉਣ ਵਾਲੇ ਦਿਨਾਂ ਵਿੱਚ ਬੱਦਲਾਂ ਅਤੇ ਸੂਰਜ ਵਿੱਚ ਲੁਕਣ ਮਿਚੀ ਦਾ ਸਿਲਸਿਲਾ ਸ਼ੁਰੂ ਹੋ ਜਾਵੇਗਾ, ਜਿਸ ਕਾਰਨ ਸ਼ਾਮ ਤੋਂ ਪਹਿਲਾਂ ਹੀ ਠੰਡ ਦਾ ਅਸਰ ਵੇਖਣ ਨੂੰ ਮਿਲੇਗਾ। ਪੰਜਾਬ ਕਾਂਗਰਸ ਦੇ ਪ੍ਰਧਾਨ ਵੱਲੋਂ ਖਨੌਰੀ ਬਾਰਡਰ ਤੇ ਪਹੁੰਚ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨਾਲ ਮੁਲਾਕਾਤ ਕੀਤੀ ਗਈ ਅਤੇ ਉਹਨਾਂ ਦੀ ਸਿਹਤ ਦਾ ਹਾਲ ਜਾਣਿਆ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਰਾਜਾ ਵੜਿੰਗ ਨੇ ਕਿਹਾ ਕਿ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਿਲਣ ਲਈ ਪਹੁੰਚੇ ਹਾਂ। ਉਹਨਾਂ ਕਿਹਾ ਕਿ ਕਿਸਾਨੀ ਹੱਕਾਂ ਲਈ ਲੜੀ ਜਾ ਰਹੀ ਜੰਗ ਸਾਡੇ ਸਾਰੇ ਲਈ ਅਹਿਮ ਮਹੱਤਵ ਰੱਖਦੀ ਹੈ। ਆਓ ਮਿਲ ਕੇ ਡੱਲੇਵਾਲ ਸਾਹਿਬ ਦਾ ਸਾਥ ਦਈਏ ਤੇ ਡੁੱਬ ਰਹੀ ਕਿਸਾਨੀ ਨੂੰ ਬਚਾਈਏ। ਇਸ ਮੌਕੇ ਰਾਜਾ ਵੜਿੰਗ ਦੇ ਨਾਲ ਗੁਰਕੀਰਤ ਸਿੰਘ ਕੋਟਲੀ ਅਤੇ ਜ਼ਿਲ੍ਹਾ ਪ੍ਰਧਾਨ ਹਰਦਿਆਲ ਸਿੰਘ ਕੰਬੋਜ ਸਮੇਤ ਪਾਰਟੀ ਦੇ ਹੋਰ ਆਗੂ ਵੀ ਮੌਜੂਦ ਸਨ। ਸੰਗਰੂਰ ਤੋਂ ਲੋਕ ਸਭਾ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਪਾਰਲੀਮੈਂਟ ਵਿੱਚ ਕਿਸਾਨਾਂ ਦਾ ਮੁੱਦਾ ਜ਼ੋਰ-ਸ਼ੋਰ ਨਾਲ ਉਠਾਉਂਦੇ ਹੋਏ ਕੇਂਦਰ ਦੀ ਨਰਿੰਦਰ ਮੋਦੀ ਸਰਕਾਰ ਤੇ ਵਾਅਦਿਆਂ ਤੋਂ ਮੁੱਕਰਨ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਆਪਣੀ ਕੌਮੀ ਰਾਜਧਾਨੀ ਵਿੱਚ ਆਉਣ ਤੋਂ ਰੋਕਿਆ ਜਾ ਰਿਹਾ ਹੈ ਤੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ 21 ਦਿਨਾਂ ਤੋਂ ਭੁੱਖ ਹੜਤਾਲ ਉੱਤੇ ਬੈਠੇ ਹਨ, ਪਰ ਕੇਂਦਰ ਸਰਕਾਰ ਨੂੰ ਕੋਈ ਫਰਕ ਨਹੀਂ ਹੈ। ਮੀਤ ਹੇਅਰ ਨੇ ਕਿਹਾ ਕਿ ਕਿਸਾਨਾਂ ਨੂੰ ਜਦੋਂ ਕਾਲੇ ਕਾਨੂੰਨ ਵਾਪਸ ਕਰਵਾਉਣ ਲਈ ਧਰਨੇ ਲਾਣੇ ਪਏ ਤਾਂ ਉਸ ਦੌਰਾਨ 700 ਕਿਸਾਨ ਸ਼ਹੀਦ ਹੋ ਗਏ। ਉਹਨਾਂ ਕਿਹਾ ਕਿ ਉਹਨਾਂ ਨਾਲ ਲਿਖਤ ਵਿੱਚ ਵਾਅਦਾ ਕੀਤਾ ਗਿਆ ਸੀ ਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਵਾਂਗੇ, ਪਰ ਹਾਲੇ ਤੱਕ ਵਾਅਦਾ ਪੂਰਾ ਕਿਉਂ ਨਹੀਂ ਕੀਤਾ ਗਿਆ।
ਸਾਰਿਆਂ ਨੇ ਇੱਕੋ ਗੱਲ ਕੀਤੀ ਹੈ ਕਿ ਜਿਹੜਾ ਭਾਰਤ ਹੈ, ਉਹ ਦੁਨੀਆ ਦੀ ਜਿਹੜੀ ਪੰਜਵੀਂ ਸਭ ਤੋਂ ਜਿਹੜੀ ਵੱਡੀ ਅਰਥ ਵਿਵਸਥਾ ਜਿਹੜੀ ਉਹ ਬਣ ਚੁੱਕਿਆ। ਪਰ ਜਿਹੜੇ ਅਸਲ ਗਰਾਊਂਡ ਤੇ ਹਾਲਾਤ ਨੇ, ਕਿਉਂਕਿ ਪੂਰੇ ਭਾਰਤ ਦੇ ਨੁਮਾਇੰਦੇ ਅਸੀਂ ਬੈਠੇ ਆ, ਸਾਨੂੰ ਗਰਾਊਂਡ ਦੇ ਹਾਲਾਤਾਂ ਤੋਂ ਵੀ ਪਤਾ ਹੈ ਤੇ ਜਿਹੜੇ ਅੰਕੜੇ ਆ ਉਹ ਵੀ ਦੱਸਦੇ ਆ, ਕਿਉਂਕਿ ਜਿਹੜੀ ਪਰ ਕੈਪੀਟਾ ਇਨਕਮ ਚ ਅਸੀਂ 141ਵੇਂ ਨੰਬਰ ਤੇ ਆ ਤੇ 140 ਕਰੋੜ ਦੀ ਆਬਾਦੀ ਚੋਂ ਮਹਿਜ 10% ਲੋਕ ਨੇ ਜਿਨ੍ਹਾਂ ਦੀ ਕਮਾਈ 25,000 ਤੋਂ ਮਹੀਨੇ ਦੀ ਜ਼ਿਆਦਾ ਹੈ। ਤੇ ਤੁਸੀਂ ਦੇਖੋ ਵੀ 90% ਲੋਕ ਉਹ ਨੇ ਜਿਹੜੇ 25,000 ਰੁਪਈਆ ਮਹੀਨੇ ਦਾ ਵੀ ਨਹੀਂ ਕਮਾ ਰਹੇ, ਤੇ ਉਹਨਾਂ ਦੇ ਵਿੱਚੋਂ ਬਹੁਤੀ ਵੱਡੀ ਗਿਣਤੀ ਉਹਨਾਂ ਕਿਸਾਨਾਂ ਦੀ ਹੈ ਜਿਨ੍ਹਾਂ ਦੇ ਨਾਲ ਪ੍ਰਧਾਨ ਮੰਤਰੀ ਜੀ ਨੇ 2014 ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਸਰਕਾਰ ਬਣਨ ਸਾਰ ਇਹਨਾਂ ਦੀ ਜਿਹੜੀ ਆਮਦਨ ਹੈ ਉਹ ਦੁੱਗਣੀ ਕੀਤੀ ਜਾਊਗੀ। ਇਕੱਲੀ ਵਾਅਦਾ ਨਹੀਂ, ਕਿਉਂਕਿ 2011 ਜਿਹੜੀ ਸੈਂਟਰਲ ਕਮੇਟੀ ਬਣੀ, ਉਹਦੇ ਵਿੱਚ ਵੀ ਪ੍ਰਧਾਨ ਮੰਤਰੀ ਜੀ ਉਦੋਂ ਗੁਜਰਾਤ ਦੇ ਮੁੱਖ ਮੰਤਰੀ ਸੀ, ਉਹਦੇ ਵਿੱਚ ਵੀ ਡਰਾਫਟ ਦਿੱਤਾ ਕਿ ਜਿਹੜਾ ਐਮਐਸਪੀ ਲਈ ਗਰੰਟੀਡ ਲਾਅ ਬਣਨਾ ਚਾਹੀਦਾ। ਵਾਅਦਾ ਕਰ ਲਿਆ, ਸਰਕਾਰ ਵੀ ਬਣ ਗਈ, ਪਰ ਉਦੋਂ ਬਾਅਦ ਸਭਾਪਤੀ ਜੀ 11 ਬਜਟ ਹੈ ਜਿਹੜੇ ਪੇਸ਼ ਹੋ ਗਏ ਤੇ ਕਦੇ ਕਿਸਾਨਾਂ ਦੀ ਆਮਦਨ ਨੂੰ ਵਧਾਉਣ ਨੂੰ ਲੈ ਕੇ ਜ਼ਿਕਰ ਤੱਕ ਨਹੀਂ ਜਿਹੜਾ ਕੀਤਾ ਗਿਆ। ਆ ਪਿੱਛੇ ਜਿਹੇ ਸਾਡੇ ਪੰਜਾਬ ਦੇ ਕਿਸਾਨ ਜਿਨ੍ਹਾਂ ਨੇ ਇਸ ਦੇਸ਼ ਨੂੰ ਆਤਮ ਨਿਰਭਰ ਕੀਤਾ, ਹਰੀ ਕ੍ਰਾਂਤੀ ਲੈ ਕੇ ਆਂਦੀ, ਉਹਨਾਂ ਨੂੰ ਜਦੋਂ ਕਾਲੇ ਕਾਨੂੰਨ ਵਾਪਸ ਕਰਾਉਣ ਲਈ ਧਰਨੇ ਲਾਉਣੇ ਪਏ, 700 ਕਿਸਾਨ ਸ਼ਹੀਦ ਹੋਏ, ਤੇ ਉਹਨਾਂ ਦੇ ਨਾਲ ਲਿਖਤ 'ਚ ਵਾਅਦਾ ਕੀਤਾ ਗਿਆ ਕਿ ਤੁਹਾਨੂੰ ਐਮਐਸਪੀ ਦੀ ਗਾਰੰਟੀ ਦੇਵਾਂਗੇ, ਤੇ ਸਭਾਪਤੀ ਜਾਂ 300 ਤੋਂ ਉੱਪਰ ਦਿਨ ਹੋ ਗਏ। ਹਰਿਆਣੇ ਤੇ ਪੰਜਾਬ ਦਾ ਬਾਰਡਰ ਐਦਾਂ ਬਣਾਇਆ ਪਿਆ ਜਿਵੇਂ ਪਾਕਿਸਤਾਨ ਦਾ ਬਾਰਡਰ ਹੋਵੇ। ਸਰਕਾਰ ਨੇ ਕਿਹਾ ਕਿ ਤੁਸੀਂ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਆ ਸਕਦੇ, ਤੇ ਉਹ ਟਰੈਕਟਰ ਟਰਾਲੀਆਂ ਲੈ ਕੇ ਨਹੀਂ ਆਏ। ਕਿਹਾ ਪੈਦਲ ਆਓ, ਵੱਡੀ ਗਿਣਤੀ 'ਚ ਨਹੀਂ ਆ ਰਹੇ, ਤੇ ਅੱਜ 100 ਕਿਸਾਨ ਆਉਣਾ ਚਾਹੁੰਦਾ, ਉਹਨਾਂ ਨੂੰ ਵੀ ਨਹੀਂ ਆਉਣ ਦਿੱਤਾ ਜਾ ਰਿਹਾ। ਸਾਡੇ ਬਜ਼ੁਰਗ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਪਿਛਲੇ 21 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਆ। ਸਭਾਪਤੀ ਜੀ, ਉਹਨਾਂ ਦੇ ਵੀ ਬੱਚੇ ਆ, ਪੁੱਤ ਪੋਤੇ ਆ। ਜਗਜੀਤ ਸਿੰਘ ਡੱਲੇਵਾਲ ਕੋਈ ਆਪਦੇ ਨਿੱਜੀ ਹਿੱਤਾਂ ਲਈ ਨਹੀਂ, ਅੱਜ ਦੇਸ਼ ਦੇ ਕਿਸਾਨਾਂ ਲਈ ਮਰਨ ਵਰਤ ਤੇ ਬੈਠਾ। ਸੋ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਆਪਾਂ 10 ਲੱਖ ਕਰੋੜ ਰੁਪਈਆ ਮਹਿਜ ਜਿਹੜੇ ਕੁਝ ਕੁ ਸੈਂਕੜੇ ਉਦਯੋਗਪਤੀ ਹੈ, ਆਪਾਂ ਉਹਨਾਂ ਦਾ ਤਾਂ ਮਾਫ ਕਰਤਾ, ਤੇ ਜਿਹੜੇ ਕਿਸਾਨ ਨੇ ਉਹਨਾਂ ਤੇ ਸਿਰਫ 18.5 ਲੱਖ ਕਰੋੜ ਰੁਪਈਆ, ਜਿਹੜੀ ਦੇਸ਼ ਦੀ 50% ਆਬਾਦੀ ਹੈ, ਤੇ ਅਸੀਂ ਉਹਨਾਂ ਦਾ ਮਾਫ ਕਰਨ ਲਈ ਤਿਆਰ ਨਹੀਂ, ਉਹਨਾਂ ਦੀ ਗੱਲ ਸੁਣਨ ਲਈ ਤਿਆਰ ਨਹੀਂ। ਤੇ ਆ ਕੁਝ ਦਿਨ ਪਹਿਲਾਂ ਇੱਥੇ, ਕਿਉਂਕਿ ਅਸੀਂ 75ਵੀਂ ਜਿਹੜੀ ਸਾਡੇ ਸੰਵਿਧਾਨ ਦੀ ਜਿਹੜੀ ਮਨਾਈ ਹੈਗੀ ਕਿ ਜੀ 75 ਸਾਲ ਹੋ ਗਏ ਸਾਡੇ ਸੰਵਿਧਾਨ ਨੂੰ ਲਾਗੂ ਹੋਏ ਨੂੰ, ਪਰ ਮੈਨੂੰ ਦੱਸੋ ਕਿ ਜਿਹੜੀ right to speech, right to movement, ਕੀ ਜਗਜੀਤ ਸਿੰਘ ਡੱਲੇਵਾਲ ਪੰਜਾਬ ਦੇ ਕਿਸਾਨਾਂ ਦੀ ਨਹੀਂ? ਉਹ ਲੋਕ ਜਿੱਥੋਂ ਦੇ ਲੋਕਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਲਈ, ਸੰਵਿਧਾਨ ਨੂੰ ਲਾਗੂ ਕਰਵਾਉਣ ਲਈ 80% ਕੁਰਬਾਨੀਆਂ ਦਿੱਤੀਆਂ। ਸਭਾਪਤੀ ਜੀ, ਅੱਜ ਸਾਡੇ ਪੰਜਾਬ 'ਚ ਕੋਈ ਇਦਾਂ ਦਾ ਪਿੰਡ ਨਹੀਂ ਹੋਣਾ ਜਿੱਥੇ ਤਿਰੰਗੇ 'ਚ ਲਿਪਟੀ ਲਾਸ਼ ਜਿਹੜੀ ਸਾਡੇ ਦੇਸ਼ ਦੇ ਜਿਹੜੀ ਰੱਖਿਆ ਕਰ ਰਹੇ ਜਵਾਨ ਨੇ ਉਹਨਾਂ ਦੀ ਨਾਂ ਦੀ ਹੋਵੇ। ਕੋਈ ਸਾਡਾ ਪਿੰਡ ਨਹੀਂ ਜਿੱਥੇ ਸਾਡੇ ਜਵਾਨਾਂ ਦੀਆਂ ਸ਼ਹੀਦਾਂ ਦੀਆਂ ਮੂਰਤੀਆਂ ਲੱਗੀਆਂ ਹੋਣ। ਤੇ ਪਹਿਲਾਂ ਸਾਨੂੰ ਬਾਰਡਰ ਤੇ ਜਾਣ ਦੇਣੀਆਂ ਪੈ ਰਹੀਆਂ। ਅਸੀਂ ਦੇਸ਼ ਨੂੰ ਆਜ਼ਾਦ ਕਰਵਾਉਣ ਲਈ ਵੀ 80% ਕੁਰਬਾਨੀਆਂ ਦਿੱਤੀਆਂ, ਤੇ ਅੱਜ ਸਾਡੇ ਕਿਸਾਨਾਂ ਨੂੰ ਜਿਨ੍ਹਾਂ ਨੇ ਦੇਸ਼ ਨੂੰ ਆਤਮ ਨਿਰਭਰ ਕਰਨ ਲਈ, ਕਿਉਂਕਿ ਇਸੇ ਪਾਰਲੀਮੈਂਟ 'ਚ ਇੱਕ ਵਾਰ ਕਿਹਾ ਗਿਆ ਸੀ, ਇਦਾਂ ਦੇ ਹਾਲਾਤ ਸੀ ਪੂਰੀ ਦੁਨੀਆ ਦੇ ਸਾਹਮਣੇ ਕਿ ਜੀ ਵਰਤ ਰੱਖੋ ਤਾਂ ਕਿ ਸਾਡੇ ਦੇਸ਼ ਨੂੰ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ। ਸਾਡੇ ਪੰਜਾਬ ਦੇ ਕਿਸਾਨਾਂ ਨੇ ਆਪਣੀ ਧਰਤੀ ਬਰਬਾਦ ਕਰ ਲਈ, ਆਪਣਾ ਪਾਣੀ ਬਰਬਾਦ ਕਰ ਲਿਆ, ਸਾਰਾ ਕੁਝ ਬਰਬਾਦ ਕਰ ਲਿਆ ਇਸ ਦੇਸ਼ ਨੂੰ ਆਤਮ ਨਿਰਭਰ ਕਰਨ ਲਈ। ਤੇ ਸਾਨੂੰ ਅੱਜ ਜਿਨ੍ਹਾਂ ਨੇ ਦੇਸ਼ ਲਈ ਜਾਨਾਂ ਵੀ ਦਿੱਤੀਆਂ, ਕੁਰਬਾਨ ਵੀ ਹੋਏ, ਅੱਜ ਉੱਥੋਂ ਦੇ ਕਿਸਾਨਾਂ ਨੂੰ ਇੱਥੇ ਆਉਣ ਵੀ ਦਿੱਤਾ ਨਹੀਂ ਜਾ ਰਿਹਾ। ਸੋ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਆਪਣਾ ਜਿਹੜਾ ਕੀਤਾ ਵਾਅਦਾ ਪੂਰਾ ਕਰੋ, ਜੋ ਲਿਖ ਕੇ ਤੁਸੀਂ ਕੀਤਾ, ਤੇ ਐਮਐਸਪੀ ਦੀ ਗਾਰੰਟੀ ਕਿਸਾਨਾਂ ਨੂੰ ਦਿਓ, ਤਾਂ ਕਿ ਜਿਹੜੇ ਸਾਡੇ ਕਿਸਾਨ ਸੰਘਰਸ਼ ਕਰ ਰਹੇ ਆ, ਪਹਿਲਾਂ 700 ਕਿਸਾਨ ਜਾਨਾਂ ਦੇ ਚੁੱਕਿਆ, ਹੋਰ ਕਿਸੇ ਕਿਸਾਨ ਦੀ ਜਾਨ ਨਾ ਜਾਵੇ, ਤੇ ਉਹਨਾਂ ਦਾ ਹੱਕ ਹੈ ਜਿਹੜਾ ਉਹਨਾਂ ਨੂੰ ਮਿਲਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।
ਮੁੱਖ ਮੰਤਰੀ ਭਗਵੰਤ ਮਾਨ ਸਿਵਲ ਹਸਪਤਾਲ ਅਤੇ ਆਈਆਈਟੀ ਬੁਢਲਾਡਾ ਦਾ ਅਚਨਚੇਤ ਨਿਰੀਖਣ ਕਰਨ ਪਹੁੰਚੇ। ਇਸ ਦੌਰਾਨ ਉਹਨਾਂ ਕਿਹਾ ਕਿ ਆਈਆਈਟੀ ਦੀ ਇਮਾਰਤ ਖੰਡਰ ਬਣ ਚੁੱਕੀ ਹੈ, ਇਸ ਦੀ ਜਲਦ ਹੀ ਮੁਰੰਮਤ ਕਰਵਾਈ ਜਾਵੇਗੀ। ਲੋਕਾਂ ਨੂੰ ਹਸਪਤਾਲ ਵਿੱਚ ਚੰਗੀਆਂ ਸਹੂਲਤਾਂ ਮਿਲ ਰਹੀਆਂ ਹਨ। ਪੰਜਾਬ ਦੇ ਸੰਗਰੂਰ, ਕਪੂਰਥਲਾ ਤੇ ਹੁਸ਼ਿਆਰਪੁਰ ਵਿੱਚ ਜਲਦੀ ਹੀ ਮੈਡੀਕਲ ਕਾਲਜ ਖੋਲ੍ਹੇ ਜਾਣਗੇ। ਬੁਢਲਾਡਾ ਹਸਪਤਾਲ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਭਗਵੰਤ ਮਾਨ ਨੇ ਕਿਹਾ ਕਿ ਬੁਢਲਾਡਾ ਦੀ ਆਈਆਈਟੀ ਖੰਡਰ ਬਣ ਚੁੱਕੀ ਹੈ। ਇੱਥੇ ਕਰੀਬ 600 ਵਿਦਿਆਰਥੀ ਸਿੱਖਿਆ ਲੈ ਰਹੇ ਹਨ, ਪਰ ਇਸ ਦੀ ਹਾਲਤ ਬੇਹੱਦ ਨਾਜ਼ੁਕ ਬਣੀ ਹੋਈ ਹੈ। ਇਸ ਲਈ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਲਦ ਹੀ ਇਸ ਦੀ ਹਾਲਤ ਸੁਧਾਰਨ ਲਈ ਕਿਹਾ ਹੈ ਤੇ ਇਸ ਸੰਬੰਧੀ ਰਿਪੋਰਟ ਤਿਆਰ ਕਰਕੇ ਸਰਕਾਰ ਨੂੰ ਭੇਜਣ ਲਈ ਵੀ ਕਿਹਾ ਹੈ। ਦੱਸ ਦਈਏ ਕਿ ਬੁਢਲਾਡਾ ਵਿਖੇ ਸਥਿਤ ਆਈਆਈਟੀ ਦਾ ਅਚਨਚੇਤ ਨਿਰੀਖਣ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਅਤੇ ਮਾੜੀ ਹਾਲਤ ਵਿੱਚ ਕਾਲਜ ਦੀ ਨੁਹਾਰ ਬਦਲਣ ਲਈ ਅਧਿਕਾਰੀਆਂ ਨੂੰ ਜਲਦ ਤੋਂ ਜਲਦ ਬਲੂ ਪ੍ਰਿੰਟ ਤਿਆਰ ਕਰਨ ਲਈ ਕਿਹਾ।
ਅੱਜ ਬੁਢਲਾਡਾ ਕਸਬੇ ਦੇ ਵਿੱਚ ਮੈਂ ਆਇਆ ਔਰ ਅਚਾਨਕ ਪ੍ਰੋਗਰਾਮ ਬਣਿਆ। ਕੋਈ ਮੈਂ ਛਾਪਾ ਮਾਰਨ ਨਹੀਂ ਆਇਆ, ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੀਆਂ ਹੁੰਦੀਆਂ, ਸਰਕਾਰਾਂ ਕਮੀਆਂ ਪੁੱਛਦੀਆਂ ਹੁੰਦੀਆਂ। ਪਹਿਲਾਂ ਮੈਂ ਆਈਟੀਆਈ 'ਚ ਗਿਆ, ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ। ਤਾਂ ਜਦੋਂ ਮੈਂ ਆਈਟੀਆਈ ਵਾਲੇ ਪਾਸੇ ਜਾਣ ਵਾਸਤੇ ਕਿਹਾ ਤਾਂ ਮੈਨੂੰ ਬੜਾ ਦੁੱਖ ਹੋਇਆ ਤੇ ਬੁਢਲਾਡੇ ਦੀ ITI ਬੜੀ ਮਸ਼ਹੂਰ ਰਹੀ ਹੈ ਇਲਾਕੇ 'ਚ, ਜਮੀ ਖੰਡਰ ਬਣੀ ਪਈ। ਸੋ ADC development ਨੂੰ ਮੈਂ ਕਿਹਾ, ਮੈਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਸਾਰਾ ਪਲਾਨ ਬਣਾ ਕੇ ਦਿਓ, ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ, ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਹਾਂ, ਕੀ ਹੋਰ ਕੰਪਿਊਟਰ, ਮਸ਼ੀਨਾਂ, ਖਰਾਦ ਕੁਝ ਵੀ ਚਾਹੀਦਾ। ITI ਤਾਂ ਘੱਟੋ ਘੱਟ 600 ਸਟੂਡੈਂਟ ਆ ਉੱਥੇ, ਤੇ ਜੇ ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲੂਗਾ ਗਾਂਹ ਜਾ ਕੇ, ਬਾਹਰ ਜਾ ਕੇ ਕੀ ਕਰਨਗੇ ਉਹ? ITI ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ ITI 'ਚ ਆ ਗਿਆ, ਉਹ ਐਕਸਪਰਟ ਬਣ ਕੇ ਨਿਕਲਦਾ, ਚਾਹੇ ਰੇਡੀਓ ਦਾ, ਚਾਹੇ ਮੋਬਾਈਲ ਦਾ, ਚਾਹੇ ਖਰਾਦ ਦਾ, ਚਾਹੇ ਟਰੈਕਟਰ ਦਾ, ਚਾਹੇ ਬੱਸ ਦਾ, ਹੈ ਨਾ? ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ ADC development Mansa ਨੂੰ, ਇਹ ਖੜ੍ਹੇ ਨੇ, ਇੱਕ ਹਫ਼ਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ ਉੱਥੇ, ਕੀ ਕੀ ਹੋਰ ਫੈਸਿਲਿਟੀਆਂ ਚਾਹੀਦੀਆਂ, ਤਾਂ ਕਿ ਅਪਡੇਟਡ ਹੋਵੇ ਸਾਡਾ ਜਿਹੜਾ ਪੜ੍ਹਨ ਦਾ ਮਾਹੌਲ ਤਾਂ ਹੋਵੇ ਨਾ ਉੱਥੇ।